ਇੱਕ ਵਾਰ ਦੀ ਗੱਲ ਹੈ, ਇੱਕ ਮੋਤੀਆਂ ਦਾ ਵਪਾਰੀ ਕਿਸੇ ਦੇਸ਼ ਵਿੱਚ ਰਹਿੰਦਾ ਸੀ। ਉਹ ਮਹੀਨਿਆਂ ਤੱਕ ਸਫ਼ਰ ਕਰਦਾ ਤੇ ਵੱਖ-ਵੱਖ ਸ਼ਹਿਰਾਂ ਵਿੱਚ ਜਾ ਕੇ ਮੋਤੀ ਵੇਚਦਾ, ਜਿਸ ਨਾਲ ਉਸ ਨੂੰ ਚੰਗਾ ਲਾਭ ਹੁੰਦਾ। ਪਰ ਪਿਛਲੇ ਕੁਝ ਸਾਲਾਂ ਤੋਂ ਉਸ ਨੂੰ ਆਪਣੇ ਕੰਮ ਵਿੱਚ ਬਹੁਤ ਨੁਕਸਾਨ ਹੋ ਰਿਹਾ ਸੀ। ਆਖਿਰ ਤੰਗ ਆ ਕੇ ਉਸ ਨੇ ਸੋਚਿਆ ਕਿ ਜੇਕਰ ਉਹ ਇਸੇ ਤਰ੍ਹਾਂ ਮੋਤੀਆਂ ਦਾ ਵਪਾਰ ਕਰਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਉਸ ਨੂੰ ਭੁੱਖਾ ਮਰਨ ਲਈ ਮਜਬੂਰ ਹੋਣਾ ਪੈਣਾ। ਉਸ ਨੇ ਫੈਸਲਾ ਕੀਤਾ ਕਿ ਹੁਣ ਕਿਸੇ ਦੂਜੇ ਸ਼ਹਿਰ ਵਿੱਚ ਜਾ ਕੇ ਕੋਈ ਹੋਰ ਕੰਮ ਲੱਭਣਾ ਚਾਹੀਦਾ ਹੈ, ਤਾਂ ਜੋ ਆਸਾਨੀ ਨਾਲ ਉਸ ਦਾ ਗੁਜ਼ਾਰਾ ਹੋ ਸਕੇ। ਇਸ ਲਈ ਵਪਾਰੀ ਨੇ ਖਾਣੇ-ਪੀਣੇ ਦਾ ਸਮਾਨ ਊਠ ਤੇ ਲੱਦਿਆ ਅਤੇ ਸਫ਼ਰ ਲਈ ਨਿਕਲ ਪਿਆ। ਜੰਗਲਾਂ ਅਤੇ ਸਰਾਵਾਂ ਨੂੰ ਪਾਰ ਕਰਦੇ ਹੋਏ ਉਹ ਆਖਰਕਾਰ ਬਗਦਾਦ ਸ਼ਹਿਰ ਪਹੁੰਚ ਗਿਆ। ਸ਼ਹਿਰ ਪਹੁੰਚ ਕੇ ਉਸ ਨੂੰ ਇੱਕ ਸਰਾਂ ਦਿਖਾਈ ਦਿੱਤੀ ਤਾਂ ਉਹ ਖਾਣੇ-ਪੀਣੇ ਅਤੇ ਆਰਾਮ ਲਈ ਉਸ ਪਾਸੇ ਚੱਲ ਪਿਆ। ਸਰਾਂ ਵਿਖੇ ਪਹੁੰਚ ਕੇ ਉਸ ਨੇ ਊਠ ਨੂੰ ਅਸਤਬਲ ਵਿੱਚ ਬੰਨ੍ਹਿਆ ਤੇ ਆਪ ਥੈਲੀ ਲੈ ਕੇ ਸਰਾਂ ਵਿੱਚ ਦਾਖਲ ਹੋ ਗਿਆ। ਸਰਾਂ ਦੀ ਦੀਵਾਰ ਤੇ ਲਿਖਿਆ ਸੀ ਕਿ ਮਹਿਮਾਨ ਆਪਣੇ ਸਮਾਨ ਦੀ ਰੱਖਿਆ ਆਪ ਕਰਨ। ਦੀਵਾਰ ਤੇ ਲਿਖੇ ਹੋਏ ਲਫ਼ਜ਼ਾਂ ਨੂੰ ਪੜ੍ਹਨ ਤੋਂ ਬਾਅਦ ਉਸ ਨੇ ਸੋਚਿਆ ਕਿ ਸੱਚਮੁੱਚ ਸਮਾਨ ਦੀ ਰੱਖਿਆ ਤਾਂ ਆਪ ਹੀ ਕਰਨੀ ਚਾਹੀਦੀ ਹੈ। ਆਖਰ ਵਿਚਾਰਾ ਸਰਾਂ ਦਾ ਮਾਲਕ ਇਕੱਲਾ ਕਿਵੇਂ ਸਾਰੇ ਲੋਕਾਂ ਦੇ ਸਮਾਨ ਦੀ ਰੱਖਿਆ ਕਰੇਗਾ? ਸਰਾਂ ਵਿੱਚ ਰਾਤ ਗੁਜ਼ਾਰਨ ਤੋਂ ਬਾਅਦ ਸਵੇਰੇ ਉੱਠ ਕੇ ਉਸਨੇ ਦੇਖਿਆ ਕਿ ਉਸ ਦੀ ਥੈਲੀ ਗਾਇਬ ਸੀ। ਉਸਨੇ ਇੱਧਰ-ਉੱਧਰ ਦੇਖਿਆ, ਬਹੁਤ ਖੋਜ ਕੀਤੀ, ਪਰ ਉਸ ਨੂੰ ਉਸ ਦੀ ਥੈਲੀ ਨਾ ਮਿਲੀ। ਵਪਾਰੀ ਨੂੰ ਆਪਣੀ ਲਾਪਰਵਾਹੀ ਤੇ ਬਹੁਤ ਗੁੱਸਾ ਆ ਰਿਹਾ ਸੀ। ਇਸੇ ਥੈਲੀ ਵਿੱਚ ਉਸ ਦੀ ਸਾਰੀ ਦੌਲਤ ਅਤੇ ਸਫ਼ਰ ਦਾ ਸਾਰਾ ਸਮਾਨ ਸੀ। ਹੁਣ ਉਹ ਮਜਬੂਰ ਸੀ। ਇਸ ਲਈ ਉਸਨੇ ਸੋਚਿਆ ਕਿ ਫਿਲਹਾਲ ਆਪਣੇ ਊਠ ਨੂੰ ਹੀ ਰੋਜ਼ੀ ਲਈ ਵਰਤਾਂ। ਉਸਨੇ ਸੋਚਿਆ ਉਹ ਊਠ ਨੂੰ ਲੋਕਾਂ ਦੀ ਸਵਾਰੀ ਲਈ ਵਰਤੇਗਾ ਅਤੇ ਲੋਕਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਏਗਾ। ਹੁਣ ਇਹ ਉਸ ਦਾ ਰੋਜ਼ਾਨਾ ਦਾ ਰੂਟੀਨ ਬਣ ਗਿਆ। ਉਹ ਸਵੇਰੇ ਚੌਂਕ ਤੇ ਖੜ੍ਹਾ ਹੁੰਦਾ ਅਤੇ ਲੋਕਾਂ ਨੂੰ ਆਪਣੇ ਊਠ ਤੇ ਬਿਠਾ ਕੇ ਉਹਨਾਂ ਦੀਆਂ ਮੰਜ਼ਿਲਾਂ ਤੱਕ ਪਹੁੰਚਾਉਂਦਾ। ਇਸ ਕੰਮ ਤੋਂ ਜੋ ਪੈਸੇ ਮਿਲਦੇ, ਉਸ ਨਾਲ ਆਪਣਾ ਗੁਜ਼ਾਰਾ ਕਰਨ ਲੱਗਾ। ਉਹ ਸਵੇਰੇ ਚੌਂਕ ਤੇ ਜਾਂਦਾ ਅਤੇ ਸ਼ਾਮ ਨੂੰ ਸਰਾਂ ਵਿੱਚ ਠਹਿਰਦਾ। ਇੱਕ ਦਿਨ ਰੋਜ਼ਾਨਾ ਦੀ ਰੂਟੀਨ ਅਨੁਸਾਰ ਉਹ ਚੌਂਕ ਤੇ ਖੜ੍ਹਾ ਸੀ। ਇੱਕ ਨੌਜਵਾਨ ਮੁਸਾਫਿਰ ਉਸ ਕੋਲ ਆਇਆ। ਵਪਾਰੀ ਨੇ ਪੈਸੇ ਤੈਅ ਕਰਨ ਤੋਂ ਬਾਅਦ ਉਸ ਨੂੰ ਊਠ ਤੇ ਬਿਠਾ ਦਿੱਤਾ ਅਤੇ ਜੋ ਰਸਤਾ ਮੁਸਾਫਿਰ ਨੇ ਦੱਸਿਆ, ਉਸ ਪਾਸੇ ਚੱਲ ਪਿਆ। ਚੱਲਦੇ ਚੱਲਦੇ ਉਹ ਇੱਕ ਦੋ ਰਸਤੇ ਤੇ ਪਹੁੰਚ ਗਏ, ਜਿੱਥੇ ਇੱਕ ਰਸਤਾ ਸੱਜੇ ਪਾਸੇ ਜਾਂਦਾ ਸੀ ਅਤੇ ਦੂਜਾ ਰਸਤਾ ਖੱਬੇ ਪਾਸੇ। ਵਪਾਰੀ ਨੇ ਊਠ ਨੂੰ ਸੱਜੇ ਪਾਸੇ ਮੋੜਿਆ ਤਾਂ ਨੌਜਵਾਨ ਮੁਸਾਫਿਰ ਬੋਲਿਆ, "ਭਾਈ ਊਠ ਵਾਲੇ, ਖੱਬੇ ਜਾਣ ਵਾਲੇ ਰਸਤੇ ਤੇ ਚੱਲੋ।" ਵਪਾਰੀ ਬੋਲਿਆ, "ਦੋਸਤ, ਮੈਂ ਸੱਜੇ ਪਾਸੇ ਵਾਲੇ ਰਸਤੇ ਨੂੰ ਜਾਣਦਾ ਅਤੇ ਮੈਨੂੰ ਪਤਾ ਹੈ ਕਿ ਇਹ ਬਹੁਤ ਸੁਰੱਖਿਅਤ ਵੀ ਹੈ, ਇਸ ਲਈ ਸੱਜੇ ਪਾਸੇ ਵਾਲੇ ਰਸਤੇ ਤੋਂ ਜਾਣਾ ਚਾਹੀਦਾ ਹੈ।" ਮੁਸਾਫਿਰ ਬੋਲਿਆ, "ਨਹੀਂ ਭਾਈ, ਖੱਬੇ ਪਾਸੇ ਵਾਲਾ ਰਸਤਾ ਛੋਟਾ ਹੈ ਅਤੇ ਜ਼ਿਆਦਾ ਸੁਰੱਖਿਅਤ ਵੀ ਹੈ, ਇਸ ਲਈ ਖੱਬੇ ਜਾਣ ਵਾਲੇ ਰਸਤੇ ਤੋਂ ਚੱਲੋ।"
ਮੁਸਾਫਿਰ ਦੇ ਜ਼ਿਆਦਾ ਜਿੱਦ ਕਰਨ ਤੇ ਵਪਾਰੀ ਨੇ ਊਠ ਦਾ ਰੁੱਖ ਖੱਬੇ ਪਾਸੇ ਮੋੜ ਦਿੱਤਾ। ਚੱਲਦੇ-ਚੱਲਦੇ ਕਾਫੀ ਦੂਰ ਜਾ ਕੇ ਉਹ ਇੱਕ ਡਰਾਉਣੇ ਜੰਗਲ ਵਿੱਚ ਪਹੁੰਚ ਗਏ। ਵਪਾਰੀ ਨੂੰ ਅਹਿਸਾਸ ਹੋਇਆ ਕਿ ਕੁਝ ਗੜਬੜ ਹੈ। ਉਸਨੇ ਨੌਜਵਾਨ ਮੁਸਾਫਿਰ ਤੋਂ ਪੁੱਛਿਆ, "ਭਾਈ, ਆਖਰ ਤੁਹਾਨੂੰ ਜਾਣਾ ਕਿੱਥੇ ਹੈ?" ਮੁਸਾਫਿਰ ਬੋਲਿਆ, "ਭਾਈ, ਕੁਝ ਦੂਰ ਹੋਰ।" ਵਪਾਰੀ ਚੱਲਦਾ ਰਿਹਾ। ਅਚਾਨਕ ਚੱਲਦੇ-ਚੱਲਦੇ ਉਹ ਜੰਗਲ ਦੇ ਇੱਕ ਅਜਿਹੇ ਹਿੱਸੇ ਵਿੱਚ ਪਹੁੰਚ ਗਏ ਜਿੱਥੇ ਜਗ੍ਹਾ-ਜਗ੍ਹਾ ਇਨਸਾਨਾਂ ਦੀਆਂ ਲਾਸ਼ਾਂ ਪਈਆਂ ਹੋਈਆਂ ਸਨ। ਇਹ ਦੇਖ ਕੇ ਵਿਚਾਰੇ ਵਪਾਰੀ ਦੇ ਹੋਸ਼ ਉੱਡ ਗਏ। "ਬਸ, ਬਹੁਤ ਹੋ ਗਿਆ, ਹੁਣ ਮੈਂ ਅੱਗੇ ਨਹੀਂ ਜਾਵਾਂਗਾ।" ਮੁਸਾਫਿਰ ਗੁੱਸੇ ਨਾਲ ਬੋਲਿਆ, "ਆਰਾਮ ਨਾਲ ਚੱਲਦੇ ਰਹੋ, ਨਹੀਂ ਤਾਂ ਜਾਨੋਂ ਮਾਰ ਦਿੱਤੇ ਜਾਓਗੇ।" ਵਪਾਰੀ ਉੱਥੇ ਹੀ ਰੁਕ ਕੇ ਬੋਲਿਆ, "ਹਰਗਿਜ਼ ਨਹੀਂ, ਮੇਰੇ ਊਠ ਤੋਂ ਹੇਠਾਂ ਉਤਰੋ ਅਤੇ ਮੈਨੂੰ ਜਾਣ ਦਿਓ।" ਇਹ ਸੁਣ ਕੇ ਮੁਸਾਫਿਰ ਊਠ ਤੋਂ ਉਤਰਿਆ, ਆਪਣੀ ਪੇਟੀ ਵਿੱਚੋਂ ਖੰਜਰ ਕੱਢਿਆ ਅਤੇ ਵਪਾਰੀ ਨੂੰ ਦਬੋਚਣ ਲਈ ਵਧਿਆ। ਵਪਾਰੀ, ਜੋ ਪਹਿਲਾਂ ਹੀ ਘਬਰਾਇਆ ਹੋਇਆ ਸੀ, ਗਿੜਗਿੜਾ ਕੇ ਮੁਸਾਫਿਰ ਤੋਂ ਆਪਣੀ ਜਾਨ ਦੀ ਭੀਖ ਮੰਗਣ ਲੱਗਾ। ਵਪਾਰੀ ਨੇ ਮੁਸਾਫਿਰ ਤੋਂ ਰੋਂਦੇ ਹੋਏ ਬੇਨਤੀ ਕੀਤੀ ਕਿ ਮਰਨ ਤੋਂ ਪਹਿਲਾਂ ਉਸ ਨੂੰ ਦੋ ਵਕਤ ਦੀ ਨਮਾਜ਼ ਪੜ੍ਹਨ ਦਿੱਤੀ ਜਾਵੇ। ਮੁਸਾਫਿਰ ਗੁੱਸੇ ਨਾਲ ਬੋਲਿਆ, "ਜਲਦੀ-ਜਲਦੀ ਪੜ੍ਹੋ, ਮੇਰੇ ਕੋਲ ਤੁਹਾਡੇ ਲਈ ਸਮਾਂ ਨਹੀਂ ਹੈ।" ਵਪਾਰੀ ਕੰਬਦੇ ਹੋਏ ਨਮਾਜ਼ ਲਈ ਖੜ੍ਹਾ ਹੋਇਆ। ਨਮਾਜ਼ ਦੇ ਦੌਰਾਨ ਅਚਾਨਕ ਝਾੜੀਆਂ ਵਿੱਚੋਂ ਇੱਕ ਘੋੜਸਵਾਰ ਪ੍ਰਗਟ ਹੋਇਆ। ਉਸਨੇ ਤੇਜ਼ੀ ਨਾਲ ਆ ਕੇ ਇੱਕ ਨੋਕੀਲਾ ਖੰਜਰ ਮੁਸਾਫਿਰ ਦੇ ਸੀਨੇ ਵਿੱਚ ਇਸ ਤਰ੍ਹਾਂ ਘੋਪਿਆ ਕਿ ਉਹ ਉੱਥੇ ਹੀ ਢੇਰ ਹੋ ਗਿਆ। ਜਿੰਨੀ ਤੇਜ਼ੀ ਨਾਲ ਉਹ ਝਾੜੀਆਂ ਵੱਲ ਨਿਕਲਿਆ ਸੀ, ਉਸੇ ਤੇਜ਼ੀ ਨਾਲ ਝਾੜੀਆਂ ਵਿੱਚ ਵਾਪਸ ਚਲਾ ਗਿਆ। ਵਪਾਰੀ ਨੇ ਇਹ ਦ੍ਰਿਸ਼ ਦੇਖ ਕੇ ਆਪਣੇ ਊਠ ਤੇ ਚੜ੍ਹਾਈ ਕੀਤੀ ਅਤੇ ਪੂਰੀ ਰਫ਼ਤਾਰ ਨਾਲ ਦੌੜਦਾ ਹੋਇਆ ਸ਼ਹਿਰ ਪਹੁੰਚ ਕੇ ਸਾਹ ਲਿਆ। ਵਪਾਰੀ ਡਰ ਕੇ ਆਪਣੇ ਪੁਰਾਣੇ ਸ਼ਹਿਰ ਵਾਪਸ ਚਲਾ ਗਿਆ। ਉੱਥੇ ਉਸਨੇ ਨਵੇਂ ਸਿਰੇ ਤੋਂ ਆਪਣਾ ਕਾਰੋਬਾਰ ਸ਼ੁਰੂ ਕੀਤਾ। ਉਸਨੇ ਊਠਾਂ ਦਾ ਕਾਫਲਾ ਬਣਾਇਆ ਅਤੇ ਦੂਰ ਦੁਰਾਡੇ ਇਲਾਕਿਆਂ ਵਿੱਚ ਕਾਰੋਬਾਰ ਕਰਨ ਲੱਗਾ। ਹੌਲੀ-ਹੌਲੀ ਉਹ ਆਪਣੇ ਕਾਰੋਬਾਰ ਵਿੱਚ ਫਿਰ ਤੋਂ ਕਾਮਯਾਬ ਹੋ ਗਿਆ। ਪਰ ਇੱਕ ਦਿਨ ਇੱਕ ਅੰਨ੍ਹਾ ਫਕੀਰ ਵਪਾਰੀ ਨੂੰ ਮਿਲਿਆ। ਉਸ ਦੇ ਹੱਥ ਵਿੱਚ ਸਿੱਕਿਆਂ ਦੀ ਇੱਕ ਥੈਲੀ ਸੀ। ਉਸਨੇ ਵਪਾਰੀ ਨੂੰ ਕਿਹਾ ਕਿ ਇਹ ਕੁਝ ਸਿੱਕੇ ਨੇ, ਦੱਸੋ ਭਲਾ ਇਹ ਕਿੰਨੇ ਕੁ ਹੋਣਗੇ? ਵਪਾਰੀ ਨੇ ਸਿੱਕੇ ਗਿਣੇ ਅਤੇ ਅੰਨ੍ਹੇ ਫਕੀਰ ਨੂੰ ਦੱਸ ਦਿੱਤਾ। ਪਰ ਅੰਨ੍ਹੇ ਫਕੀਰ ਨੇ ਉਸ ਵਪਾਰੀ ਤੇ ਇਲਜ਼ਾਮ ਲਗਾਇਆ ਕਿ ਉਸਨੇ ਉਸਦੇ ਸਿੱਕੇ ਚੁਰਾ ਲਏ ਨੇ। ਫਕੀਰ ਕਹਿਣ ਲੱਗਾ, "ਮੈਂ ਕਾਜ਼ੀ ਕੋਲ ਜਾਵਾਂਗਾ, ਦੇਖਣਾ ਤੁਹਾਡੀ ਫਿਰ ਖੈਰ ਨਹੀਂ।" ਵਪਾਰੀ ਇੱਜ਼ਤ ਦੇ ਡਰ ਤੋਂ ਦੋ ਸੌ ਸਿੱਕੇ ਉਸ ਅੰਨ੍ਹੇ ਫਕੀਰ ਨੂੰ ਦੇ ਦਿੰਦਾ ਹੈ। ਇੰਨੇ ਸਿੱਕੇ ਦੇ ਕੇ ਵਪਾਰੀ ਉੱਥੋਂ ਚਲਾ ਜਾਂਦਾ ਹੈ। ਅੰਨ੍ਹੇ ਫਕੀਰ ਨਾਲ ਹੋਇਆ ਇਹ ਵਾਕਿਆ ਵਾਰ-ਵਾਰ ਉਸਦੇ ਦਿਮਾਗ ਵਿੱਚ ਆਉਂਦਾ ਰਿਹਾ। ਉਸ ਨੂੰ ਅਹਿਸਾਸ ਹੋਇਆ ਕਿ ਉਸ ਨਾਲ ਹੋਇਆ ਇਹ ਧੋਖਾ ਨਾ ਸਿਰਫ ਕਾਰੋਬਾਰ ਨੂੰ ਨੁਕਸਾਨ ਪਹੁੰਚਾਏਗਾ, ਬਲਕਿ ਉਸ ਦੀ ਇੱਜ਼ਤ ਨੂੰ ਵੀ ਖਤਰੇ ਵਿੱਚ ਪਾ ਦੇਵੇਗਾ। ਕੁਝ ਦਿਨਾਂ ਬਾਅਦ ਇਸੇ ਸ਼ਹਿਰ ਦੇ ਕਾਜ਼ੀ ਕੋਲ ਇੱਕ ਅਜਿਹਾ ਮੁਕੱਦਮਾ ਆਇਆ। ਇਸ ਵਾਰ ਇੱਕ ਮੁਸਾਫਿਰ ਨੇ ਸ਼ਿਕਾਇਤ ਕੀਤੀ ਕਿ ਇੱਕ ਅੰਨ੍ਹਾ ਫਕੀਰ ਉਸ ਨੂੰ ਵੀ ਠੱਗਣ ਦੀ ਕੋਸ਼ਿਸ਼ ਕਰ ਰਿਹਾ ਸੀ।
ਫ਼ਕੀਰ ਨੇ ਇਲਜ਼ਾਮ ਲਗਾਇਆ ਕਿ ਮੁਸਾਫਿਰ ਨੇ ਉਸ ਤੋਂ ਸਿੱਕੇ ਚੁਰਾ ਲਏ ਨੇ। ਜਦੋਂ ਕਾਜ਼ੀ ਨੇ ਮੁਕੱਦਮੇ ਦੀ ਤਫ਼ਤੀਸ਼ ਸ਼ੁਰੂ ਕੀਤੀ ਤਾਂ ਸ਼ਹਿਰ ਦੇ ਕੁਝ ਲੋਕਾਂ ਨੇ ਗਵਾਹੀ ਦਿੱਤੀ ਕਿ ਫ਼ਕੀਰ ਅਕਸਰ ਇਸੇ ਤਰ੍ਹਾਂ ਦੂਜਿਆਂ ਨੂੰ ਫਸਾ ਕੇ ਸਿੱਕੇ ਵਸੂਲ ਕਰਦਾ ਹੈ। ਕਾਜ਼ੀ ਨੂੰ ਇਹ ਸਮਝਣ ਵਿੱਚ ਦੇਰ ਨਾ ਲੱਗੀ ਕਿ ਫ਼ਕੀਰ ਨੇ ਵਪਾਰੀ ਨੂੰ ਵੀ ਫਸਾਇਆ ਹੋਵੇਗਾ। ਇਸ ਲਈ ਕਾਜ਼ੀ ਨੇ ਵਪਾਰੀ ਨੂੰ ਸ਼ਹਿਰ ਵਾਪਸ ਬੁਲਾਉਣ ਦਾ ਹੁਕਮ ਜਾਰੀ ਕਰ ਦਿੱਤਾ। ਵਪਾਰੀ, ਜੋ ਹੁਣ ਇੱਕ ਵੱਡਾ ਵਪਾਰੀ ਬਣ ਚੁੱਕਾ ਸੀ, ਵਾਪਸ ਆਇਆ ਅਤੇ ਕਾਜ਼ੀ ਦੇ ਦਰਬਾਰ ਵਿੱਚ ਪੇਸ਼ ਹੋਇਆ। ਕਾਜ਼ੀ ਨੇ ਫ਼ਕੀਰ ਨੂੰ ਬੁਲਾ ਕੇ ਸਭ ਪੁੱਛਗਿੱਛ ਕੀਤੀ। ਇਸ ਵਾਰ ਫ਼ਕੀਰ ਆਪਣੀ ਸਾਜ਼ਿਸ਼ ਛੁਪਾ ਨਾ ਸਕਿਆ ਅਤੇ ਸੱਚ ਬੋਲ ਦਿੱਤਾ। ਉਸ ਨੇ ਮੰਨ ਲਿਆ ਕਿ ਉਹ ਸਿੱਕੇ ਗਿਣਨ ਦੇ ਬਹਾਨੇ ਉਹਨਾਂ ਨੂੰ ਚੁਰਾਉਣ ਦਾ ਇਲਜ਼ਾਮ ਲਗਾਉਂਦਾ ਸੀ ਅਤੇ ਦੂਜਿਆਂ ਤੋਂ ਪੈਸੇ ਵਸੂਲ ਕਰਦਾ ਸੀ। ਕਾਜ਼ੀ ਨੇ ਫ਼ਕੀਰ ਨੂੰ ਸਖਤ ਸਜ਼ਾ ਸੁਣਾਈ। ਉਹਨਾਂ ਨੇ ਵਪਾਰੀ ਨੂੰ ਫ਼ਕੀਰ ਵੱਲੋਂ ਲਏ ਗਏ ਸਿੱਕਿਆਂ ਨੂੰ ਵਾਪਸ ਲੌਟਾਉਣ ਦਾ ਵੀ ਫੈਸਲਾ ਦਿੱਤਾ ਅਤੇ ਕਿਹਾ ਕਿ ਇਹ ਮਸਲਾ ਸਭ ਲਈ ਇੱਕ ਸਬਕ ਹੈ। ਵਪਾਰੀ ਨੇ ਆਪਣੀ ਮਿਹਨਤ ਅਤੇ ਇਮਾਨਦਾਰੀ ਨਾਲ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਅਤੇ ਇਸ ਵਾਕਿਆ ਨੂੰ ਆਪਣੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਸਬਕ ਮੰਨ ਕੇ ਚੱਲਣ ਦੀ ਕੋਸ਼ਿਸ਼ ਕੀਤੀ। ਤਾਂ ਦੋਸਤੋ, ਇਹ ਇੱਕ ਇਮਾਨਦਾਰ ਸੱਚੇ ਵਪਾਰੀ ਦੀ ਕਹਾਣੀ ਹੈ। ਇਸ ਕਹਾਣੀ ਤੋਂ ਤੁਸੀਂ ਕੀ ਸਿੱਖਿਆ? ਆਪਣੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ।